ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਤੁਸੀਂ ਬਣੇ ਰਹੋ Kamaljit Kitchen and vlog ਦੇ ਨਾਲ। ਤੁਹਾਨੂੰ ਅੱਜ ਸਿਲਾਈ ਮਸ਼ੀਨ ਬਾਰੇ ਛੋਟੇ ਜਿਹੇ ਟਿਪਸ ਦੇਵਾਂਗੇ, ਪਰ ਆਪਾਂ ਟਿਪਸ ਦੇਣ ਵਾਲੇ ਕੌਣ ਹੁੰਦੇ ਹਾਂ? ਜਿੰਨੀ ਕੁ ਜਾਣਕਾਰੀ ਆਪਾਂ ਉਨੀ ਕੁ ਤੁਹਾਡੇ ਨਾਲ ਸਾਂਝੀ ਕਰਾਂਗੇ, ਸ਼ੇਅਰ ਕਰਾਂਗੇ, ਹੈ ਨਾ। ਸਭ ਤੋਂ ਪਹਿਲਾਂ ਆਪਾਂ ਖੋਲਾਂਗੇ ਜੀ ਮਸ਼ੀਨ ਦਾ ਸਿੱਟਲ। ਸਿੱਟਲ ਖੋਲ੍ਹਣ ਤੋਂ ਬਾਅਦ ਇੱਕ ਜ਼ਰੂਰ ਆਪਾਂ ਨੂੰ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਜੋ ਕਿ ਮੈਂ ਤੁਹਾਨੂੰ ਦੱਸਾਂਗੀ ਮੈਂ ਕਿਸ ਚੀਜ਼ ਦੇ ਨਾਲ ਸਿੱਟਲ ਸਾਫ਼ ਕਰਦੀ ਹਾਂ। ਜ਼ਿਆਦਾ ਨਹੀਂ ਮੈਂ ਕਹੂੰਗੀ, ਨਹੀਂ ਤਾਂ ਤੁਹਾਨੂੰ ਕਿ ਮੈਂ ਡੇਲੀ ਸਾਫ਼ ਕਰਦੀ ਹਾਂ, ਨਹੀਂ, ਮਹੀਨੇ ਦੇ ਵਿੱਚ ਇੱਕ ਵਾਰੀ ਮੈਂ ਜ਼ਰੂਰ ਉਸ ਚੀਜ਼ ਦੇ ਨਾਲ ਸਿੱਟਲ ਸਾਫ਼ ਕਰਦੀ ਹਾਂ। ਆਪਾਂ ਸਿੱਟਲ ਨੂੰ ਖੋਲਾਂਗੇ ਤਾਂ ਬੜੇ ਧਿਆਨ ਨਾਲ ਖੋਲ੍ਹਣਾ ਪੈਂਦਾ ਆਪਾਂ ਨੂੰ ਇਹ ਵੀ, ਕਿਉਂਕਿ ਮਸ਼ੀਨ ਵੀ ਡਿੱਗਣ ਦਾ ਖਤਰਾ ਹੁੰਦਾ, ਹੈ ਨਾ। ਅਤੇ ਆਪਾਂ ਜੋ ਨਿੱਕੇ ਨਿੱਕੇ ਨਟ ਹੁੰਦੇ ਨੇ, ਆਪਾਂ ਨੂੰ ਇਹਨਾਂ ਨੂੰ ਵੀ ਸਾਂਭਣਾ ਪੈਂਦਾ ਵਾ। ਇਹਨਾਂ ਦੇ ਵਿੱਚ ਦੇਖੋ ਤੁਸੀਂ ਤੇਲ ਲਾਉਂਦੇ ਹੋ, ਮਸ਼ੀਨ ਦਾ ਤੇਲ ਲਾਉਂਦੇ ਆ ਜਾਂ ਕੁਛ ਵੀ ਆ, ਤੋ ਜਰ ਤਾਂ ਥੋੜ੍ਹੀ ਬਹੁਤੀ ਲੱਗਦੀ ਹੈ ਨਾ। ਅਤੇ ਜਰ ਉਤਾਰਨ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈਗਾ, ਮੈਂ ਤੁਹਾਨੂੰ ਇਹ ਦੱਸਦੀ ਆਂਗੀ। ਪਹਿਲਾਂ ਆਪਾਂ ਸਿੱਟਲ ਖੋਲੀਏ ਤਾਂ ਸਿੱਟਲ ਦੇ ਦੇਖੋ ਨਿੱਕੇ ਨਿੱਕੇ ਪੁਰਜੇ ਕਿੰਨੇ ਹੁੰਦੇ ਨੇ, ਛੋਟੇ ਛੋਟੇ ਉਹਨਾਂ ਦੇ ਨਟ ਹੁੰਦੇ ਨੇ। ਨਟ ਨੂੰ ਇੱਕ ਆਪਾਂ ਜਦ ਰੱਖਾਂਗੇ ਨਾ, ਤੇ ਇੱਕ ਕੌਲੀ ਜ਼ਰੂਰ ਕੋਲੇ ਰੱਖੋ ਇਹਦੇ ਵਿੱਚ ਨਟ ਰੱਖਣ ਲਈ। ਦੇਖੋ ਆਪਾਂ ਇਹ ਲੈ ਲਈ, ਆਪਾਂ ਨਾਲ ਕੌਲੀ ਲਈ ਆ, ਇਹਦੇ ਵਿੱਚ ਆਪਾਂ ਨਾਲ ਦੀ ਨਾਲ ਨਟ ਰੱਖੀ ਜਾਵਾਂਗੇ ਕਿ ਇਹ ਆਪਣੇ ਗੁੰਮ ਨਾ ਜਾਣ। ਅਗਰ ਨਟ ਗੁੰਮ ਜਾਣ ਤਾਂ ਫਿਰ ਦੇਖੋ ਆਪਣਾ ਸਾਰਾ ਕੰਮ ਖੜ੍ਹ ਜਾਂਦਾ ਵਾ, ਹੈ ਨਾ। ਆਪਾਂ ਦੇਖਿਆ, ਦੇਖੋ ਕਿੰਨਾ ਇਹਦੇ ਉੱਪਰ ਘੱਟਾ ਪਿਆ ਵਾ। ਵੈਸੇ ਤਾਂ ਆਪਾਂ ਤੇਲ ਡੇਲੀ ਲਾਈਦਾ ਵਾ, ਜੇ ਚੰਗੀ ਤਰ੍ਹਾਂ ਜਿਹੜੀ ਸਫਾਈ ਕਰਨੀ ਆ ਉਹ ਆਪਾਂ ਮਹੀਨੇ 'ਚ ਇੱਕ ਵਾਰੀ ਕਰਦੇ ਹਾਂ। ਦੇਖੋ ਸਾਰੀ ਜਗ੍ਹਾ 'ਤੇ ਇਹਦੇ ਕਚਰਾ ਵਾ, ਹੈ ਨਾ। ਤੇ ਇਹ ਆਪਾਂ ਖੋਲਾਂਗੇ, ਇਹਦਾ ਡੱਬੀ ਪਾਵਾਂਗੇ, ਇਹਦੇ ਵਿੱਚ ਪਾਉਣੇ ਆ, ਇਹਦੇ ਵਿੱਚ ਹੀ ਰੱਖਾਂਗੇ ਹਲੇ ਆਪਾਂ, ਮੈਂ ਤੁਹਾਨੂੰ ਅੱਗੇ ਦੱਸ ਰਹੀ ਹਾਂ। ਤੇ ਜੋ ਇੱਕ ਮੈਂ ਨਾਲ ਪਲਾਸਟਿਕ ਦੀ ਕੌਲੀ ਲਈ ਹੈ, ਜਿਹਦੇ ਵਿੱਚ ਪਾ ਕੇ ਰੱਖਿਆ ਮੈਂ ਵਾਈਟ ਸਿਰਕਾ। ਤੁਸੀਂ ਵਾਈਟ ਸਿਰਕਾ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਥੋੜ੍ਹਾ ਦੂਰ ਕਰਦੇ ਹਾਂ ਆਪਾਂ ਇਹਨੂੰ ਕੈਮਰੇ ਨੂੰ, ਤੁਹਾਨੂੰ ਦਿਖ ਜਾਏਗਾ। ਹਾਂਜੀ, ਇਹ ਆਪਾਂ ਲਿਆ ਵਾਈਟ ਸਿਰਕਾ। ਆਪਾਂ ਵਾਈਟ ਸਿਰਕਾ ਕਿਉਂ ਲਿਆ, ਇਹ ਵੀ ਤੁਹਾਨੂੰ ਦੱਸਦੇ ਹਾਂ। ਕਿਉਂਕਿ ਇਹਨਾਂ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਜੰਗਾਲ ਲੱਗੀ ਹੁੰਦੀ ਹੈ ਨਾ, ਤੇ ਉਹ ਆਪਾਂ ਇਹਨਾਂ ਦੇ ਵਿੱਚ ਸਿਰਕੇ ਦੇ ਵਿੱਚ ਸਾਫ਼ ਕਰਾਂਗੇ। ਇਹਨੂੰ ਸਿਰਕੇ 'ਚ ਪਾ ਕੇ ਰੱਖ ਦਿਆਂਗੇ। ਸਿਰਕੇ 'ਚ ਪਾਉਣ ਦੇ ਨਾਲ ਸਾਰੀ ਜੰਗਾਲ ਲੱਥ ਜਾਏਗੀ। ਇਹ ਜਿਹੜੇ ਨਟ ਨੇ, ਇਹ ਆਪਾਂ ਵੀ ਇਹਦੇ ਵਿੱਚ ਪਾਵਾਂਗੇ, ਜਿਹੜੇ ਆਪਾਂ ਅੰਦਰੋਂ ਖੋਲ੍ਹੇ ਨੇ। ਇਹ ਸਾਰੀਆਂ ਚੀਜ਼ਾਂ ਇੱਦਾਂ, ਇਹ ਛੋਟੇ ਛੋਟੇ ਨਟ ਨੇ, ਇਹਨਾਂ ਨੂੰ ਆਪਾਂ ਬੜੇ ਧਿਆਨ ਨਾਲ ਹੁੰਦਾ, ਇਹ ਧਿਆਨ ਨਾਲ ਦੇਖੋ ਤੁਸੀਂ, ਇਹ ਨਟ ਨੇ ਜਿਹੜੇ, ਇਹ ਨਟ ਵੀ ਨਿਕਲ ਚਲੇ ਜਾਣ ਨਾ, ਤੇ ਆਪਾਂ ਨੂੰ ਸਿਲਾਈ ਕਰਨੀ ਬੜੀ ਮੁਸ਼ਕਲ ਪੈ ਜਾਂਦੀ ਹੈਗੀ। ਕਿ ਹਰ ਇੱਕ ਪੁਰਜਾ ਹੀ ਆਪਣੇ ਲਈ ਜਦੋਂ ਮਸ਼ੀਨ ਦੇ ਵਿੱਚ ਲੱਗਿਆ ਤਾਂ ਉਹ ਕੰਮ ਦਾ ਹੀ ਹੁੰਦਾ ਵਾ। ਕਦੇ ਵੀ ਨਾ ਸਮਝੋ ਕਿ ਚਲੋ ਇਹਦੇ ਬਿਨਾਂ ਸਰ ਜਾਣਾ, ਇੱਥੇ ਇਹ ਹੁੰਦਾ ਵਾ, ਪਰ ਨਹੀਂ, ਹਰ ਪੁਰਜਾ ਬੜੇ ਕੰਮ ਦਾ ਹੁੰਦਾ। ਇਹ ਛੋਟੇ ਛੋਟੇ ਪੁਰਜੇ ਆ, ਇਹਨੂੰ ਆਪਾਂ ਕੌਲੀ ਕਰਕੇ ਹਮੇਸ਼ਾ ਇੱਦਾਂ ਕਰਕੇ ਹੀ ਕਰ ਲਵੋ ਇਹਨੂੰ, ਕਿਉਂਕਿ ਜੇ ਆਪਾਂ ਇੱਦਾਂ ਕਰਕੇ ਕਰਾਂਗੇ ਤਾਂ ਡਿੱਗੇਗਾ ਤਾਂ ਨਟ ਇਹਦੇ ਵਿੱਚ ਹੀ ਜਾਏਗਾ ਅਤੇ ਇਹ ਆਸੇ ਪਾਸੇ ਨਹੀਂ ਨਿਕਲੇਗਾ। ਆਪਾਂ ਛੋਟੇ ਛੋਟੇ ਨਟ ਰੱਖਣੇ ਬਹੁਤ ਸਾਂਭ ਕੇ ਜ਼ਰੂਰੀ ਹੁੰਦੇ ਨੇ।
ਇਹ ਦੇਖੋ, ਇਹ ਨਟ ਬਹੁਤ ਜ਼ਿਆਦਾ ਛੋਟਾ ਵਾ, ਹਨਾ। ਇਹ ਨਟ ਦੇਖੋ ਕਿੰਨਾ ਛੋਟਾ ਵਾ। ਮੈਂ ਤੁਹਾਨੂੰ ਇਸ ਲਈ ਦਿਖਾ ਰਹੀ ਹਾਂ ਕਿ ਆਪਾਂ ਇਹਨੂੰ ਵੀ ਇਸੇ ਕੌਲੀ ਦੇ ਵਿੱਚ ਪਾਵਾਂਗੇ। ਕੌਲੀ 'ਚ ਪਾਉਣ ਦਾ ਮਤਲਬ ਕਿ ਗੁਆਚਦੇ ਨਹੀਂ, ਹਨਾ। ਹੋਰ ਕੋਈ ਕੌਲੀ ਵਾਲਾ ਜਾਦੂ ਟੂਣਾ ਨਹੀਂ ਹੁੰਦਾ, ਇਹ ਮੰਤਰ ਨਹੀਂ ਹੁੰਦਾ। ਇਹ ਛੋਟੇ ਛੋਟੇ ਨਟ ਆਪਾਂ ਚੀਜ਼ਾਂ ਨਾਲ ਹੀ ਆਪਣਾ ਕੰਮ ਖਰਾਬ ਹੋ ਜਾਂਦਾ ਵਾ, ਸਾਰੇ ਕੰਮ ਰੁਕ ਜਾਂਦੇ ਨੇ ਛੋਟੀਆਂ ਛੋਟੀਆਂ ਚੀਜ਼ਾਂ 'ਤੇ। ਦੇਖ ਲਓ, ਕਦੀ ਵੀ ਤੁਸੀਂ ਦੇਖ ਲਿਓ ਟੇਲਰ, ਸਾਡੇ ਗੁਆਂਢ ਟੇਲਰ ਰਹਿੰਦੇ ਸੀ ਤੇ ਉਹ ਕਦੀ ਵੀ ਇਹ ਚੀਜ਼ਾਂ ਨੂੰ ਗਵਾਉਂਦੇ ਨਹੀਂ ਸੀਗੇ। ਇਹ ਦੇਖੋ, ਆਪਾਂ ਇਹਨੂੰ ਵੀ ਇਹਦੇ ਸਿਰਕੇ ਦੇ ਵਿੱਚ ਹੀ ਸੁੱਟਿਆ। ਦੇਖੋ ਕਿੰਨਾ ਇਹਦੇ ਵਿੱਚ ਕਚਰਾ ਜੰਮਿਆ ਹੋਇਆ ਨਾ, ਤੁਹਾਨੂੰ ਦਿਸਦਾ ਹੋਏਗਾ, ਇਹ ਸਾਰਾ ਚਾਨਣ ਪੈਂਦਾ ਵਾ। ਇਹ ਦੇਖੋ ਕਿੰਨਾ ਜੰਮਿਆ ਹੋਇਆ ਵਾ ਇਹ। ਇਹ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਉੱਪਰੋਂ ਦੂਸਰਾ ਵੀ ਖੋਲਾਂਗੇ। ਦੇਖੋ, ਇਹ ਸਾਰਾ ਕੁਛ ਇਹ ਸਾਫ਼ ਹੋਏਗਾ ਤਾਂ ਮਸ਼ੀਨ ਬਹੁਤ ਹਲਕੀ ਚੱਲਣੇ ਲੱਗ ਜਾਂਦੀ ਹੈਗੀ। ਹਾਂਜੀ, ਆਪਾਂ ਦੋਨੇ ਨਟ ਛੋਟੇ ਛੋਟੇ ਖੋਲ੍ਹ ਲਏ ਆ। ਇਹਨਾਂ ਨੂੰ ਵੀ ਦੇਖੋ ਜੰਗਾਲ ਜਿਹੀ ਲੱਗੀ ਹੋਈ, ਮੈਂ ਤੁਹਾਨੂੰ ਬਿਲਕੁਲ ਨੇੜੇ ਕਰਕੇ ਦਿਖਾ ਦਿੰਦੀ ਹੈਗੀ। ਆਪਾਂ ਇਹਨਾਂ ਨੂੰ ਵੀ ਸਿਰਕੇ ਦੇ ਵਿੱਚ ਪਾਵਾਂਗੇ, ਪਰ ਬੜੇ ਧਿਆਨ ਨਾਲ। ਇਹ ਸਭ ਤੋਂ ਛੋਟੀ ਚੀਜ਼ ਹੈ, ਹਨਾ। ਤੇ ਇਹ ਦੇਖੋ ਇਹਦੇ ਉੱਪਰ ਕਿੰਨਾ ਗੰਦਾ ਲੱਗਿਆ। ਤੁਹਾਡੇ ਕੋਲੇ ਕਾਟਨ ਆ, ਜਿਹਨੂੰ ਰੂੰ ਕਹਿੰਦੇ ਆ, ਉਹਦੇ ਨਾਲ ਵੀ ਸਾਫ਼ ਕਰ ਸਕਦੇ ਆ, ਪਰ ਕੱਪੜੇ ਨਾਲ ਸਾਫ਼ ਬਿਹਤਰ ਹੋ, ਕਿਉਂਕਿ ਰੂੰ ਦੇ ਕਈ ਵਾਰੀ ਇਹ ਲੱਗੇ ਰਹਿ ਜਾਂਦੇ ਨੇ, ਹਨਾ। ਇਹ ਸਾਰੀ ਆਪਾਂ ਖੋਲ੍ਹ ਲਈ ਹੈਗੀ। ਦੇਖੋ ਕਿੰਨਾ ਇਹਦੇ ਵਿੱਚ ਗੰਦ ਪਿੱਲ ਵਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਆਪਾਂ ਇਹਨੂੰ ਵੀ ਥੋੜ੍ਹੀ ਦੇਰ ਲਈ, ਇੱਕ ਅੱਧਾ ਮਿੰਟ ਲਈ ਉਹਦੇ ਵਿੱਚ ਡਿਪ ਕਰਾਂਗੇ ਕੱਚ ਸਿਰਕੇ ਦੇ ਵਿੱਚ। ਇਸ ਤਰ੍ਹਾਂ ਕਰਕੇ ਇਹਨੂੰ ਮਿਕਸ ਕਰ ਲਿਓ, ਕਿਉਂਕਿ ਇਹਦੇ ਉੱਪਰ ਫਿਰ ਸਿਰਕਾ ਪੈ ਜਾਏਗਾ ਤੇ ਸਾਫ਼ ਹੋ ਜਾਏਗਾ। ਤੇ ਆਪਾਂ ਇਹਨੂੰ ਵੀ ਸਿਰਕੇ 'ਚ ਵਿੱਚ ਡਿਪ ਕਰ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਕੱਪੜਾ ਬਿਲਕੁਲ ਮੁਲਾਇਮ ਲੈ ਲਿਓ ਤੁਸੀਂ। ਤੇ ਜਾਂ ਤੁਹਾਡੇ ਕੋਲੇ ਪਹਿਲਾਂ, ਸਭ ਤੋਂ ਪਹਿਲਾਂ ਇਹ ਚੀਜ਼ ਹੁੰਦੀ ਹੈ, ਹਰ ਘਰ ਦੇ ਵਿੱਚ ਹੁੰਦੀ ਹੈ, ਬੱਚਿਆਂ ਦੇ ਟਿਫਨਾਂ ਦੇ ਵਿੱਚੋਂ ਬਚ ਕੇ ਆਈ ਜਾਂਦਾ ਆਪਾਂ ਬੱਚੇ। ਇਹਦੇ ਨਾਲ ਤੁਸੀਂ ਇੱਦਾਂ ਰਗੜੋਗੇ ਤੇ ਦੇਖਿਓ ਤੁਸੀਂ, ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਦੇਖੋ ਇੱਧਰ ਕਿੰਨਾ ਫਰਕ ਪੈਣ ਲੱਗ ਗਿਆ ਨਾ। ਇਹ ਸਾਰੀ ਇਹਦੇ ਉੱਪਰੋਂ ਉੱਪਰ ਜਾਏਗੀ ਕਾਲਸ ਜੀ, ਜੰਗਾਲ, ਤੇ ਆਪਣੀ ਮਸ਼ੀਨ ਦੀ ਔਰ ਆਪਣੇ ਸਿੱਟਲ ਦੀ ਬੁਨਿਆਦ ਵੱਧ ਜਾਂਦੀ ਹੈ ਜੀ। ਮੈਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੀ ਹਾਂ। ਇਹਨੂੰ ਇੱਦਾਂ ਵੀ ਡਿੱਪ ਕਰ ਲਿਓ, ਡਿੱਪ ਕਰਕੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਦਾ ਮਿਕਸ ਕਰ ਲਿਓ, ਇਹਨੂੰ ਰਗੜ ਲਿਓ, ਮਤਲਬ ਕਿ ਪੰਜਾਬੀ ਦੇ ਵਿੱਚ ਜੋ ਕਹਿੰਦੇ ਨੇ। ਤੇ ਇਹਦੇ ਵਿੱਚੋਂ ਸਾਰੀ ਜੰਗਾਲ ਜੋ ਹੋਏਗੀ ਸਾਰੀ ਲਹਿ ਜਾਏਗੀ ਤੇ ਮਸ਼ੀਨ ਆਪਣੀ ਬੜੀ ਸੋਹਣੀ ਚੱਲੇਗੀ। ਨਾਲੇ ਇਹਦੇ ਵਿੱਚ ਧਾਗੇ ਕਾਫੀ ਫਸੇ ਹੁੰਦੇ ਨੇ, ਕਿਉਂਕਿ ਧਾਗਾ ਆਮ ਹੀ ਟੁੱਟਦਾ ਆਪਣਾ ਤੇ ਧਾਗਾ ਫਸ ਵੀ ਜਾਂਦਾ। ਅਸੀਂ ਭੈਣਾਂ ਘੋਲ ਵੀ ਕਰ ਲੈਂਦੀਆਂ ਨੇ ਕਿ ਚਲੋ ਕੋਈ ਗੱਲ ਨਹੀਂ, ਫੇਰ ਕੱਢ ਲੈਂਦੇ ਹਾਂ, ਫੇਰ ਕੱਢ ਲੈਂਦੇ ਕਰਕੇ ਉਹ ਅੱਗੇ ਦੀ ਅੱਗੇ ਛੋਟੇ ਛੋਟੇ ਪੀਸ ਹੋ ਜਾਂਦੇ। ਛੋਟੇ ਪੀਸ ਹੋਣ ਦੇ ਨਾਲ ਹੀ ਫਿਰ ਅੱਗੇ ਇਹ ਆਪਣੀ ਮਸ਼ੀਨ ਖਰਾਬ ਹੋ ਜਾਂਦੀ। ਮੈਂ ਚੰਗੀ ਤਰ੍ਹਾਂ ਦੇਖੋ ਤੁਹਾਡੇ ਸਾਹਮਣੇ ਹੀ ਆ ਰਗੜਿਆ ਤੇ ਤੁਹਾਡੇ ਸਾਹਮਣੇ ਦੇਖੋਗੇ ਇਹਨੂੰ ਕਲਰ ਨੂੰ ਫਰਕ ਪੈਣ ਲੱਗਿਆ ਹੋਇਆ ਵਾ। ਤੇ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਮੇਰੇ ਟਿਪਸ ਵੀ ਤੁਹਾਨੂੰ ਚੰਗੇ ਲੱਗੇ ਆ। ਅੱਜ ਮੈਂ ਤੁਹਾਨੂੰ ਫਸਟ ਵਾਰੀ ਟਿਪਸ ਦੇਣ ਲੱਗੀ ਆ, ਤਾਂ ਮੈਂ ਕੱਲ੍ਹ ਕਰਕੇ ਦੇਖਦੀ ਨਹੀਂ ਸੀ ਪਹਿਲਾਂ, ਫਿਰ ਮੈਂ ਕਿਹਾ ਨਹੀਂ, ਮੈਂ ਇੱਦਾਂ ਸਾਹਮਣੇ ਹੀ ਕਰਾਂਗੀ, ਤਾਂ ਜੋ ਕਿ ਸਾਡੀ ਭੈਣਾਂ ਨੂੰ ਯਕੀਨ ਵੀ ਹੋਵੇ, ਸਾਡੇ ਜੋ ਵੀਰ ਵੀ ਕੱਪੜੇ ਸਿਉਂਦੇ ਉਹਨਾਂ ਨੂੰ ਵੀ ਯਕੀਨ ਹੋਵੇ ਕਿ ਸਿਰਕਾ ਸਾਡੇ ਲਈ ਕੀ ਕੀ ਕੰਮ ਆ ਸਕਦਾ ਵਾ। ਦੇਖੋ ਉੱਪਰੋਂ ਵੀ ਇਹਦੇ ਜੰਗਾਲ ਜਿਹੀ ਲੱਗੀ ਹੋਈ ਹੈ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਨਾਲ ਰਗੜ ਦਿਆਂਗੇ। ਰਗੜਿਆ ਗਿਆ ਤਾਂ ਇਹ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਵਾ ਆਪਣਾ ਸਿੱਟਲ ਹੁਣ।
ਤੇ ਕਈ ਵਾਰੀ ਮੇਰੇ ਵਰਗੀਆਂ ਭੈਣਾਂ ਤੋਂ, ਜਾਂ ਮੈਂ ਵੀ ਸ਼ਾਇਦ ਉਹਨਾਂ ਦੇ ਵਿੱਚ ਹੀ ਹੋਵਾਂ, ਨਹੀਂ ਸਾਫ਼ ਹੁੰਦੇ ਹੈ ਨਾ ਆਪਾਂ ਤੋਂ। ਇਹ ਚੀਜ਼ਾਂ ਨਾ ਤਾਂ ਇਹ ਨਹੀਂ ਕਿ ਇਹਦੇ ਨਾਲ ਝਰੀਟਾਂ ਪੈਣਗੀਆਂ ਜਾਂ ਜੀ ਹਾਰਡ ਹੋ ਜਾਏਗਾ, ਕੁਛ ਨਹੀਂ ਹੋਏਗਾ। ਸਾਰੀ ਮੈਲ ਉਤਰ ਜਾਏਗੀ ਇਹਦੇ 'ਚ ਤੇ ਜਿੱਥੇ ਜਿੱਥੇ ਮੈਲ ਫਸੀ ਹੈ ਉੱਥੇ ਉੱਥੇ ਉਤਰ ਜਾਏਗੀ। ਤਾਂ ਮੈਂ ਇੱਕ ਚੀਜ਼ ਦਾ ਹੋਰ ਇਸਤੇਮਾਲ ਕਰਾਂਗੀ, ਉਹ ਕਰਾਂਗੀ ਮੈਂ ਕੰਧੂਈ ਸੂਈ ਦਾ, ਇਹ ਚੀਜ਼ ਦਾ ਇਹਦਾ ਇਸਤੇਮਾਲ ਕਰਾਂਗੀ। ਜਿੱਥੇ ਜਿੱਥੇ ਇਹ ਚੀਜ਼ਾਂ ਨੇ, ਦੇਖੋ ਇਹ ਵਾਲੀਆਂ, ਇਹਨਾਂ ਦੇ ਵਿੱਚ ਸਾਡੀ ਸੂਈ ਕੰਮ ਕਰੇਗੀ, ਹੈ ਨਾ। ਇਹਦੇ ਵਿੱਚ ਹੋਰ ਚੀਜ਼ਾਂ ਨਹੀਂ ਕੰਮ ਕਰਨੀਆਂ। ਦੇਖੋ, ਇਹਦੇ ਵਿੱਚ ਵੀ ਕਾਫੀ ਮੈਲ ਜੰਮੀ ਹੋਈ ਹੈਗੀ। ਇਹ ਚੀਜ਼ਾਂ ਦੇ ਨਾਲ ਸਾਨੂੰ ਇੱਥੋਂ ਤੋਂ ਚੰਗੀ ਤਰ੍ਹਾਂ ਇਹਨਾਂ 'ਚ ਸੂਈ ਮਾਰ ਲੈਣੀ ਚਾਹੀਦੀ ਹੈ। ਵੱਡੀ ਸੂਈ ਮਾਰੋ ਤਾਂ ਬਿਹਤਰ ਹੈ, ਛੋਟੀ ਹੱਥ 'ਚ ਲੱਗਣ ਦਾ ਵੀ ਡਰ ਰਹਿੰਦਾ ਆਪਾਂ ਨੂੰ। ਦੇਖੋ ਜੀ, ਕਿੰਨਾ ਨਿਕਲਿਆ ਆ। ਇਹ ਆਪਾਂ ਨੇ ਉੱਦਾਂ ਹੀ ਬੰਦ ਕਰ ਦਿੰਦੇ ਤਾਂ ਇਹ ਫਿਰ ਵਿੱਚ ਰਹਿ ਜਾਣਾ ਸੀ, ਸਾਫ਼ ਕੀਤੇ ਦਾ ਕੋਈ ਫਾਇਦਾ ਨਹੀਂ ਸੀ ਨਿਕਲਣਾ। ਦੇਖ ਲਓ ਕਿੰਨੀ ਨਿਕਲਿਆ ਹੈ ਗੰਦ। ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਮੈਂ ਅੱਗੇ ਹੋਰ ਵੀ। ਆਪਾਂ ਇਹਨੂੰ ਸਾਫ਼ ਕਰ ਲਿਆ ਤੇ ਇੱਕ ਕੱਪੜਾ ਉੱਪਰ ਆਪਾਂ ਜਾਂ ਪੇਚਕਸ ਦੇ ਉੱਪਰ ਹੀ ਰੱਖਿਆ ਮੈਂ ਕੱਪੜਾ। ਦੇਖੋ ਤੁਸੀਂ, ਮੇਰੇ ਕੋਲ ਪੇਚਕਸ ਆ ਤੇ ਇਹਦੇ ਆਪਾਂ ਰੱਖਿਆ ਮੂੰਹ ਦੇ ਉੱਪਰ ਤੇ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਵਿੱਚ ਮਾਰ ਲਾਂਗੇ, ਕਿਉਂਕਿ ਆਪਣਾ ਇੱਧਰੋਂ ਇਹ ਗਿੱਲਾ ਵੀ ਨਾ ਰਹਿ ਜਾਏ ਕਿਸੇ ਸਾਈਡ ਤੋਂ। ਵੈਸੇ ਤਾਂ ਆਪਾਂ ਛੱਡਾਂਗੇ ਨਹੀਂ ਗਿੱਲਾ ਇਹਨੂੰ, ਕਿਉਂਕਿ ਮਾੜੀ ਮੋਟੀ ਜੋ ਜੰਗਾਲ ਹੈ, ਦੇਖੋ ਤੁਹਾਡੇ ਸਾਹਮਣੇ ਕਿੰਨਾ ਫਰਕ ਪੈ ਗਿਆ ਉਸ ਚੀਜ਼ ਨੂੰ। ਨਾਲੇ ਆਪਾਂ ਥੋੜ੍ਹਾ 1-2 ਮਿੰਟ ਦੇ ਵਿੱਚ ਹੀ ਲਾ ਕੇ ਰੱਖਿਆ ਸੀ ਇਹਨੂੰ ਤੇ ਚੰਗੀ ਤਰ੍ਹਾਂ ਇਹਨੂੰ ਸੁਕਾ ਲੈਣਾ ਆਪਾਂ ਨੇ, ਹੈ ਨਾ। ਦੇਖੋ, ਆਪਾਂ ਹੁਣ ਚੰਗੀ ਤਰ੍ਹਾਂ ਕੱਪੜਾ ਇਹਦੇ ਵਿੱਚ ਘੁਮਾਵਾਂਗੇ ਤੇ ਕੱਪੜਾ ਘੁਮਾਉਣ ਦੇ ਨਾਲ ਸਾਰੀ ਜੰਗਾਲ ਲਹਿ ਜਾਏਗੀ। ਜਿੱਥੇ ਜਿੱਥੇ ਵੀ ਧਾਗੇ ਫਸੇ ਹੋਏ ਸਾਰੇ ਨਿਕਲ ਜਾਣਗੇ। ਜਿੱਥੇ ਤੁਹਾਨੂੰ ਲੱਗਦਾ ਉੱਥੇ ਤੁਸੀਂ ਹਮੇਸ਼ਾ ਇਹ ਵੱਡੀ ਸੂਈ ਦਾ ਇਸਤੇਮਾਲ ਕਰੋ, ਕਿਉਂ ਮੂੰਹ ਤਿੱਖਾ ਹੁੰਦਾ ਤੇ ਜਲਦੀ ਧਾਗੇ ਨਿਕਲ ਜਾਂਦੇ ਨੇ। ਲਓ ਜੀ, ਆਪਣਾ ਸਿੱਟਲ ਹੋ ਗਿਆ ਸਾਫ਼। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਇਹਦੇ ਹੋਰ ਵੀ ਨਾਲ ਪੁਰਜੇ ਨੇ। ਇਹ ਵੇਖੋ, ਇਹ ਵੀ ਜੰਗਾਲ ਲੱਗੀ ਹੋਈ ਸੀ ਇਹਨੂੰ। ਆਪਾਂ ਸਿੱਟਲ ਸਾਫ਼ ਕਰਤਾ, ਆਪਾਂ ਸਾਈਡ ਤੇ ਰੱਖਦੇ ਹਾਂ। ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਰਗੜ ਦਿੰਨੇ ਆ। ਰਗੜ ਦਾ ਮਤਲਬ ਜੰਗਾਲ ਜਿਹੀ ਲਹਿ ਜਾਏਗੀ ਉੱਪਰੋਂ, ਥੋੜ੍ਹਾ ਸਾਫ਼ ਹੋ ਜਾਏਗਾ ਤਾਂ ਅੱਛਾ ਹੋਏਗਾ ਇਹ। ਹਰ ਚੀਜ਼ ਦੀ ਬੁਨਿਆਦ ਹੁੰਦੀ ਹੈ ਜੀ, ਜੇ ਆਪਾਂ ਉਹਨੂੰ ਧਿਆਨ ਨਾਲ ਰੱਖਦੇ ਆਂਗੇ, ਨਹੀਂ ਤਾਂ ਨਹੀਂ ਹੁੰਦੀ ਜੀ। ਦੇਖੋ, ਇਹਦੇ ਵਿੱਚ ਵੀ ਇਹ ਸਾਰਾ ਗੰਦ ਪੈਲ ਜਿਹਾ ਜੰਮਿਆ, ਧਾਗੇ ਧੁੱਗੇ ਵਗੈਰਾ। ਤੇਲ ਦਿੰਨੇ ਆਪਾਂ, ਤੇਲ ਜੰਮ ਜਾਂਦਾ ਵਾ, ਹਨਾ, ਕਿਉਂਕਿ ਆਪਾਂ ਕਦੀ ਦੇਖ ਕੇਅਰ ਤਾਂ ਕਰਦੇ ਨਹੀਂ ਇੰਨੀ ਹੁੰਦੇਗੇ ਕਿ ਚਲੋ ਥੋੜ੍ਹਾ ਸਾਫ਼ ਕੀਤਾ, ਸਿੱਟਲ ਨੂੰ ਤੇਲ ਲਾਇਆ ਤੇ ਆਪਾਂ ਨੇ ਮਸ਼ੀਨ ਰੱਖੀ ਤਾਂ ਉਹ ਜੀ ਆਪਣੀ ਕੰਮ ਦੀ ਬਣ ਗਈ ਬਸ। ਨਹੀਂ ਜੀ, ਆਪਾਂ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣਾ ਜ਼ਰੂਰੀ ਬਣਦਾ। ਇਹ ਚੀਜ਼ਾਂ ਬਹੁਤ ਤਿੱਖੀਆਂ ਹੁੰਦੀਆਂ ਨੇ, ਪਲੀਜ਼ ਇਹਨਾਂ ਨੂੰ ਥੋੜ੍ਹਾ ਹੱਥ ਸੋਚ ਕੇ ਲਾਇਆ ਮਾਰਿਆ ਕਰੋ ਉੱਪਰ ਤੱਕ। ਹੁਣ ਚੀਜ਼ ਇਹ ਆ ਗਈ ਆ, ਇਹਦੇ ਦੇਖੋ ਕਿੰਨੀ ਜੰਗਾਲ ਪਈ ਹੈ। ਜੰਗਾਲ ਦਾ ਮਤਲਬ ਕਿ ਤੇਲ ਲੱਗ ਲੱਗ ਕੇ ਇੱਦਾਂ ਹੋਇਆ। ਆਪਾਂ ਇਹਨੂੰ ਵੀ ਸਾਫ਼ ਕਰਾਂਗੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਵੀ ਰਗੜ ਲਿਆ ਹਲੇ। ਦੇਖੋ ਇਹ ਕਿੰਨਾ ਵਧੀਆ ਔਰ ਕਿੰਨਾ ਫਰਕ ਪੈ ਗਿਆ। ਆਪਾਂ ਇਹਨੂੰ ਸਾਫ਼ ਕਰਨਾ ਚੰਗੀ ਤਰ੍ਹਾਂ ਕੱਪੜੇ ਨਾਲ, ਅੰਦਰ ਬਹੁਤ ਜ਼ਿਆਦਾ ਕਾਲਾ ਸੀਗਾ।
ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਕੱਪੜੇ ਦੇ ਨਾਲ ਸਾਫ਼ ਕਰ ਲਵਾਂਗੇ। ਠੀਕ ਹੈ ਜੀ। ਬਾਕੀ ਰਹਿ ਗਏ ਛੋਟੇ ਛੋਟੇ ਨਟ, ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਨਹੀਂ ਕੱਢਣਾ, ਮੈਂ ਛੇੜਨਾ ਨਹੀਂਗਾ, ਕਿਉਂਕਿ ਬਾਹਲੇ ਨਿੱਕੇ ਨੇ, ਗਵਾਚ ਗਏ ਤਾਂ ਮੈਨੂੰ ਥਿਆਉਣੇ ਵੀ ਕੋਈ ਨਹੀਂਗੇ। ਤੇ ਇਹ ਨਟ ਆਪਾਂ ਉੱਦਾਂ ਹੀ ਕੱਪੜੇ ਨਾਲ ਸਾਫ਼ ਕਰਕੇ ਇਸ ਕੌਲੀ ਦੇ ਵਿੱਚ ਰੱਖ ਲਾਂਗੇ। ਨਾਲ ਦੀ ਨਾਲ ਆਪਾਂ ਇਹਦੇ ਵਿੱਚ ਰੱਖੀ ਜਾਂਦੇ। ਹਲੇ ਇਹ ਪੱਤੀ ਜਿਹੀ ਰਹਿ ਗਈ ਇੱਕ, ਇਹਨੂੰ ਵੀ ਸਾਫ਼ ਕਰਨਾ ਆਪਾਂ ਨੇ। ਤਾਂ ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ, ਸਿਰਕਾ ਪਾ ਕੇ ਨਾ ਵਿੱਚ, ਤੁਹਾਡੇ ਕੋਲ ਜ਼ਿਆਦਾ ਟਾਈਮ ਆ ਤਾਂ ਤੁਸੀਂ, ਮੈਂ ਤਾਂ ਜ਼ਿਆਦਾ ਟਾਈਮ ਨਹੀਂ ਮੇਰੇ ਕੋਲ, ਮੈਂ ਸੂਟ ਸਿਲਾਈ ਕਰਨੇ ਨੇ, ਤਾਂ ਤੁਹਾਡੇ ਕੋਲ ਟਾਈਮ ਹੁੰਦਾ ਤਾਂ ਤੁਸੀਂ ਅੱਧਾ ਘੰਟਾ ਜ਼ਰੂਰ ਭਿਉਂ ਕੇ ਰੱਖਿਆ ਕਰੋ, ਕਿਉਂਕਿ ਭਿਉਂ ਕੇ ਰੱਖਾਂਗੇ ਅੱਧਾ ਘੰਟਾ ਤਾਂ ਸਾਰੀ ਜੰਗਾਲ ਜਿਹੀ ਲਹਿ ਜਾਂਦੀ ਹੈਗੀ। ਲਓ ਜੀ, ਇਹ ਵੀ ਆਪਣੀ ਪੱਤੀ ਸਾਫ਼ ਹੋ ਗਈ। ਇਹਨੂੰ ਆਪਾਂ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਪੋਂਛ ਲੈਣਾ ਵਾ। ਠੀਕ ਹੈ ਜੀ। ਇਹ ਆਪਣੇ ਇਸ ਤਰੀਕੇ ਦੇ ਨਾਲ ਆਪਾਂ ਮਸ਼ੀਨ ਨੂੰ ਸਾਫ਼ ਕਰੀਏ ਤਾਂ ਆਪਣੀ ਮਸ਼ੀਨ ਦੀ ਲਾਈਫ ਬਹੁਤ ਵੱਧ ਜਾਂਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਆਪਾਂ ਇਹਨੂੰ ਸਿੱਟਲ ਦੇ ਕੱਸਣਾ ਕਿੱਦਾਂ ਵਾ। ਇਹ ਆਪਾਂ ਇੱਕ ਸਾਫ਼ ਜਗ੍ਹਾ 'ਤੇ ਰੱਖ ਲਿਆ, ਜਿੱਥੇ ਤੁਹਾਨੂੰ ਜੇ ਲੱਗਦਾ ਕਿ ਥੋੜ੍ਹਾ ਗਿੱਲਾ ਜਾਂ ਸਲਾਬਾ, ਤਾਂ ਤੁਸੀਂ ਇਹਦੇ ਉੱਪਰ ਅਖਬਾਰ ਵੀ ਮਾਰ ਸਕਦੇ ਹੋ। ਮੈਂ ਅਖਬਾਰ ਨਹੀਂ, ਮੈਂ ਕੱਪੜੇ ਦੇ ਨਾਲ ਹੀ ਇਹਨੂੰ ਸਾਫ਼ ਚੰਗੀ ਤਰ੍ਹਾਂ ਕਰ ਲਿਆ। ਸਿੱਟਲ ਦੇ ਪੁਰਜੇ ਕੱਸਣ ਵੇਲੇ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰਾਂਗੀ। ਮੇਨ ਚੀਜ਼ਾਂ ਤੁਸੀਂ ਇਹ ਉੱਪਰ ਤੋਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਕਰੋ। ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਇਹ ਵਾਲੀਆਂ ਚੀਜ਼ਾਂ ਚੰਗੀ ਤਰ੍ਹਾਂ ਸਾਫ਼ ਕਰੋ। ਸਾਰੀਆਂ ਵੈਸੇ ਸਾਫ਼ ਕਰਨੇ ਜ਼ਰੂਰੀ ਨੇ ਸਾਡੇ, ਇਹ ਨਹੀਂ ਕਿ ਕੋਈ ਵੀ ਇਹਦਾ ਪਾਰਟ ਛੱਡਣ ਵਾਲਾ ਵਾ। ਹਰ ਇੱਕ ਪੁਰਜਾ ਇਹਦਾ ਚੰਗੀ ਤਰੀਕੇ ਨਾਲ ਸਾਫ਼ ਕਰਨਾ ਵਾ। ਚੰਗੇ ਤਰੀਕੇ ਨਾਲ ਸਾਫ਼ ਕਰਨਾ ਮਤਲਬ ਕਿ ਦੁਬਾਰਾ ਇਹਦੇ ਵਿੱਚ ਜੰਗਾਲ ਨਾ ਪੈ ਜਾਵੇ। ਆਪਾਂ ਤਾਂ ਸਿਰਕੇ ਦੇ ਨਾਲ ਜੰਗਾਲ ਕੱਢੀ ਹੈ, ਪਾਣੀ ਨਹੀਂ। ਅਗਰ ਤੁਹਾਨੂੰ ਲੱਗਦਾ ਤਾਂ ਫਿਰ ਪੇਚਕਸ ਦਾ ਇੱਦਾਂ ਹਿੱਸਾ ਲੈ ਲਓ, ਇਹਦੇ ਉੱਪਰ ਤੀਹਰਾ ਚੌਰਾ ਕੱਪੜਾ ਕਰਕੇ ਇਸ ਤਰੀਕੇ ਦੇ ਨਾਲ ਕਰਕੇ ਤਾਂ ਤੁਸੀਂ ਇਹਨੂੰ ਚਾਰ ਚੁਫੇਰੇ ਫਿਰ ਇੱਕ ਵਾਰੀ ਕੱਸਣ ਤੋਂ ਪਹਿਲਾਂ ਸਾਰੇ ਜਿੱਥੇ ਜਿੱਥੇ ਜੁਆਇੰਟ ਆ ਉੱਥੇ ਉੱਥੇ ਇਹਦੇ 'ਚ ਇਹਨੂੰ ਮਾਰ ਲਵੋ, ਘੁਮਾ ਲਵੋ ਕੱਪੜੇ ਦੇ ਨਾਲ। ਜਿੱਥੇ ਵੀ ਥੋੜ੍ਹਾ ਬਹੁਤਾ ਹੋਏਗਾ ਤੇ ਉੱਥੇ ਇਹ ਤੁਹਾਨੂੰ ਸੈੱਟ ਬੈਠ ਜਾਏਗਾ। ਲਓ ਜੀ, ਇਹ ਸਭ ਤੋਂ ਪਹਿਲਾਂ ਆਪਣੀ ਮਸ਼ੀਨ ਦੇ ਵਿੱਚ ਇਹ ਪਾਇਆ ਜਾਏਗਾ। ਇਹਨੂੰ ਵੀ ਆਪਾਂ ਸਾਫ਼ ਕਰਕੇ ਚੰਗੀ ਤਰ੍ਹਾਂ ਫਿਰ ਪਾਉਣੇ ਆ। ਤੁਸੀਂ ਦੇਖਦੇ ਜਾਓ, ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਪਾਇਆ ਵਾ। ਇਹ ਮਸ਼ੀਨ ਕਰਨ ਦਾ ਸੌਖਾ ਤਰੀਕਾ ਹੈ, ਮਸ਼ੀਨ ਸਾਫ਼ ਕਰਨ ਦਾ ਸੌਖਾ ਤਰੀਕਾ ਜੀ। ਹਾਂਜੀ, ਆਪਾਂ ਸਾਰੀ ਸਾਫ਼ ਕਰ ਲਈ ਹੈ ਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਦੇਖੋ ਤੁਹਾਨੂੰ ਦਿਸ ਰਿਹਾ। ਤਾਂ ਸਭ ਤੋਂ ਪਹਿਲਾਂ ਆਪਾਂ ਸਿੱਟਲ ਨੂੰ ਐਦਾਂ ਨਹੀਂ, ਇਹ ਸਾਈਡ ਆਪਣੀ ਬਾਹਰ ਆਏਗੀ ਜਿੱਧਰ ਆਪਾਂ ਸਿੱਟਲ ਆਪਣਾ ਮਸ਼ੀਨ ਦਾ ਚੱਲਣਾ ਵਾ। ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ ਪਾਣੀ ਹੈ, ਇਹ ਪਾਣੀ ਹੈ। ਇਹ ਦੋ ਦੇਖੋ ਤੁਸੀਂ ਲੱਗੇ ਹੋਏ ਨੇ, ਦਿਸ ਰਹੇ ਤੁਹਾਨੂੰ? ਤੁਹਾਨੂੰ ਚੰਗੀ ਤਰ੍ਹਾਂ ਹੀ ਦਿਖਾਈਏ ਆਪਾਂ। ਇਹ ਦੇਖੋ, ਇਹ ਲੱਗੇ ਹੋਏ ਨੇ ਐਂਗਲ, ਐਂਗਲ ਹੀ ਹੁੰਦੇ ਨੇ ਜੀ ਸਪੋਰਟ ਲਈ। ਤਾਂ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਪਾਵਾਂਗੇ। ਇਹਦੀਆਂ ਇਹ ਚੀਜ਼ਾਂ ਬਾਹਰ ਰੱਖਣੀਆਂ ਨੇ ਆਪਾਂ, ਇਹ ਚੀਜ਼ਾਂ ਪਾਉਣ ਲੱਗੇ ਨੇ, ਬਾਹਰ ਰੱਖਣੀਆਂ ਨੇ।
ਲਓ ਜੀ, ਇਹ ਚੀਜ਼ਾਂ ਆਪਣੀਆਂ ਪੈ ਗਈਆਂ। ਇਹਦੇ ਨਾਲ ਦੇਖੋ ਫਿੱਟ ਹੋ ਜਾਂਦੀਆਂ ਫਿਰ। ਫਿਰ ਉਸ ਤੋਂ ਬਾਅਦ ਆਪਾਂ ਇਹ ਚੀਜ਼ ਪਾ ਦਿਆਂਗੇ। ਠੀਕ ਹੈ ਜੀ। ਇਹਦੇ ਨਟ ਨੇ ਜਿਹੜੇ ਬਿਲਕੁਲ ਬਰੀਕ ਨੇ, ਆਪਾਂ ਉਹਨੂੰ ਸਿਰਕੇ ਦੇ ਵਿੱਚ ਪਾਇਆ ਸੀ, ਚੰਗੀ ਤਰ੍ਹਾਂ ਆਪਾਂ ਰੱਖ ਕੇ ਨਾ ਪੂੰਝ ਲੈਣਾ ਉਹਨਾਂ ਨੂੰ ਵੀ। ਦੇਖੋ ਜੀ, ਇਹ ਚੀਜ਼ਾਂ ਨੇ ਆਪਾਂ ਇਹ ਗੁਆਚਣ ਤੋਂ ਵੀ ਡਰ ਲੱਗ ਰਿਹਾ, ਛੇਤੀ ਮਿਲਣੀਆਂ ਵੀ ਨਹੀਂ ਫਿਰ ਇਹ, ਕਿਉਂਕਿ ਬਹੁਤ ਨਿੱਕੀ ਚੀਜ਼ ਆ। ਬਹੁਤ ਮੋਟੀ ਨਟ ਤਾਂ ਮਿਲ ਜਾਂਦੇ ਨੇ, ਪਰ ਬਰੀਕ ਨਟ ਮਿਲਣੇ ਮਸ਼ੀਨ ਦੇ ਬਹੁਤ ਮੁਸ਼ਕਲ ਹੋ ਜਾਂਦੇ ਨੇ। ਬਹੁਤ ਡਰ ਡਰ ਕੇ ਮੈਂ ਇਹਨਾਂ ਨੂੰ ਲਾ ਰਹੀ ਹਾਂ, ਕਿਤੇ ਗੁਆਚ ਗਿਆ ਤਾਂ ਇੱਕ ਵੀ ਖਰਾਬ ਹੋ ਜਾਏਗਾ ਆਪਣੇ ਮਸ਼ੀਨ ਦਾ ਕੰਮ। ਹਾਂਜੀ, ਆਪਾਂ ਸਾਰਾ ਸਿੱਟਲ ਕੱਸ ਲਿਆ। ਹੁਣ ਇਹਦੇ ਉੱਪਰ ਰਹਿ ਗਈ ਸੀ ਆਹ ਚੀਜ਼। ਇਹ ਚੀਜ਼ ਆਪਾਂ ਹੁਣ ਇਹਦੇ ਉੱਪਰ ਇੱਦਾਂ ਰੱਖ ਦਿਆਂਗੇ। ਰੱਖਣ ਦੇ ਨਾਲ ਇਹਦਾ ਇੱਥੇ ਨਟ ਹੈ ਸਭ ਤੋਂ, ਇਹ ਪਿਆ ਮੋਟਾ ਜਿਹਾ, ਇਹ ਸਭ ਤੋਂ ਮੋਟਾ ਨਟ ਆ। ਆਪਾਂ ਇਹਨੂੰ ਇੱਦਾਂ ਰੱਖ ਕੇ ਪਾਓ ਤਾਂ ਅੱਛਾ ਰਹੇਗਾ, ਪਰ ਬਿਲਕੁਲ ਪਹਿਲਾਂ ਸੈੱਟ ਕਰ ਲਓ। ਇਹ ਦੋ ਐਂਗਲਾਂ ਜਿਹਾਂ ਦੇ ਵਿੱਚ ਕਰਨਾ ਇਹਨੂੰ ਆਪਾਂ। ਇਹ ਜ਼ਰੂਰ ਸੈੱਟ ਕਰਨਾ, ਪਹਿਲਾਂ ਲੂਜ਼ ਰੱਖੋ, ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਓ, ਫਿਰ ਇਹਨੂੰ ਟਾਈਟ ਕਰ ਦਿਓ ਜੀ। ਲਓ ਜੀ, ਇਹ ਆਪਣਾ ਹੋ ਗਿਆ ਸਿੱਟਲ ਦਾ ਕੰਮ। ਸਿੱਟਲ ਤਾਂ ਬਹੁਤ ਟਾਈਮ ਲੱਗਦਾ ਜੀ। ਅਗਰ ਸਿੱਟਲ ਸਾਫ਼ ਕਰਕੇ ਆਪਾਂ ਮਸ਼ੀਨ ਸਾਫ਼ ਕੀਤੀ ਹੈ ਨਾ, ਬਸ ਵਾਰੇ ਨਿਆਰੇ ਹੁੰਦੇ ਆਪਣੇ ਜੀ। ਇਹ ਤੁਹਾਨੂੰ ਅੱਜ ਮੈਂ ਸਿੱਟਲ ਬਾਰੇ ਜਾਣਕਾਰੀ ਦਿੱਤੀ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਬਾਕੀ ਦੇ ਮਸ਼ੀਨ ਦੇ ਪੁਰਜਿਆਂ ਬਾਰੇ ਜ਼ਰੂਰ ਜਾਣਕਾਰੀ ਦੇਵਾਂਗੇ। ਤੇ ਆਪਾਂ ਇਹਨੂੰ ਡੱਬੀ ਨੂੰ ਵੀ ਕਰ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਜਦੋਂ ਫਿਰਕੀ ਚੜਾਉਂਦੇ ਆ ਨਾ, ਤਾਂ ਆਪਾਂ ਨੂੰ ਜ਼ਰੂਰੀ ਹੋਣਾ ਚਾਹੀਦਾ ਵਾ ਕਿ ਇਹ ਵੀ ਆਪਣੀ ਸਾਫ਼ ਹੋਵੇ ਤੇ ਇਹ ਚੀਜ਼ਾਂ ਇਹਦੀਆਂ ਇਹ ਬਿਲਕੁਲ ਸਾਫ਼ ਹੋਣ, ਤੇ ਫਿਰ ਇਹ ਨਾ ਰਗੜ ਨਹੀਂ ਲੱਗਦੀ ਉਹਦੇ ਵਿੱਚ। ਤਾਂ ਇਸ ਲਈ ਕਰਕੇ ਇਹ ਆਪਾਂ ਵੀ ਉਹ 'ਚ ਪਾਈ ਸੀ ਸਿਰਕੇ ਦੇ ਵਿੱਚ। ਆਪਾਂ ਇਹਦੇ ਵਿੱਚੋਂ ਵੀ ਕੱਚਰ ਸੂਈ ਦੇ ਨਾਲ ਹਮੇਸ਼ਾ ਨਿਕਲੇ, ਇਹਦੇ 'ਚੋਂ ਸੂਈ ਨਾਲ ਲੱਗੇਗਾ। ਸੂਈ ਦੇ ਨਾਲ ਇਹ ਚੀਜ਼ਾਂ ਦੇ ਵਿੱਚ, ਇਹ ਜੋ ਇਹ ਚੀਜ਼ਾਂ ਅੰਦਰ ਨੇ, ਇਹਨਾਂ ਦੇ ਪਾਰਟਸ ਦੇ ਵਿੱਚ ਧਾਗੇ ਹੋ ਜਾਂਦੇ ਨੇ ਕਈ ਵਾਰ। ਵੈਸੇ ਤਾਂ ਆਪਾਂ ਇਹ ਚੀਜ਼ਾਂ ਆਮ ਹੀ ਘਰ ਡੇਲੀ ਕਰਦੇ ਹਾਂ, ਪਰ ਪੂਰਾ ਸਿੱਟਲ ਮੈਂ ਮਹੀਨੇ ਬਾਅਦ ਸਾਫ਼ ਕਰਦੀ ਹਾਂ। ਕੱਪੜੇ ਸਿਲਾਂ ਚਾਹੇ ਨਾ ਸਿਲਾਂ, ਮੈਂ ਸਿਲਾਈ ਕਰਨ ਦਾ ਮੈਨੂੰ ਜ਼ਰੂਰੀ ਨਹੀਂ ਹੁੰਦਾ, ਪਰ ਮੈਨੂੰ ਸਫਾਈ ਕਰਨ ਦਾ ਬਹੁਤ ਕਰਦੀ ਹਾਂ। ਤਕਰੀਬਨ ਤੁਸੀਂ ਦੇਖੋਗੇ ਮਸ਼ੀਨ ਦੀ ਮੇਰੇ ਇੰਨੀ ਸੰਭਾਲ ਆ। ਇਹ ਮਸ਼ੀਨ ਮੇਰੇ ਕੋਲ ਤਕਰੀਬਨ ਘੱਟ ਤੋਂ ਘੱਟ 34 ਸਾਲ ਪੁਰਾਣੀ ਆ।
ਪਰ ਤੁਸੀਂ ਨਹੀਂ ਕਹਿ ਸਕੋਗੇ ਕਿ ਇਹ 34 ਸਾਲ ਪੁਰਾਣੀ ਮਸ਼ੀਨ ਆ ਤੁਹਾਡੇ ਕੋਲੇ, ਕਿਉਂਕਿ ਸੰਭਾਲ ਦੇ ਸਿਰ 'ਤੇ ਹੁੰਦੀ ਹੈ ਸਾਰੀ ਚੀਜ਼। ਤਾਂ ਪਰ ਕਦੇ ਕਦੇ ਮੈਂ ਸੋਚਦੀ ਹੁੰਦੀ ਹਾਂ ਕਿ ਮੇਰਾ ਹੁਣ ਨਿਊ ਮਸ਼ੀਨ ਲੈਣ ਨੂੰ ਦਿਲ ਕਰਦਾ ਤੋ, ਪਰ ਮੇਰਾ ਨਹੀਂ, ਇਹਨੂੰ ਵੀ ਵਿਚਾਰੀ ਨੂੰ ਨਹੀਂ ਕਰਦਾ ਕਿ ਮੈਨੂੰ ਪਾਸੇ ਰੱਖਾਂ, ਕਿਉਂਕਿ ਇਹਨੇ ਬਹੁਤ ਮੇਰਾ ਸਾਥ ਨਿਭਾਇਆ। ਹਰ ਮੁਸ਼ਕਲ ਦੇ ਵਿੱਚ ਮੇਰਾ ਇਹਨੇ ਸਾਥ ਦਿੱਤਾ। ਜਿਵੇਂ ਕਿ ਮੁਸ਼ਕਲ ਦੇ ਵਿੱਚ ਇੱਕ ਜੀਵਨ ਸਾਥੀ ਸਾਥ ਦਿੰਦਾ, ਇਹ ਮਸ਼ੀਨ ਨੇ ਮੇਰਾ ਉਸ ਟਾਈਮ ਦੇ ਵਿੱਚ ਸਾਥ ਦਿੱਤਾ। ਸਾਥ ਸਮਝ ਹੀ ਗਏ ਹੋ ਕਿ ਆਪਾਂ ਇਹਦੇ ਤੋਂ ਬਹੁਤ ਪੈਸਾ ਕਮਾਇਆ ਵਾ। ਆਪਾਂ ਇਹਦੇ ਵਿੱਚੋਂ ਹੀ ਆਪਣਾ ਰਿਜ਼ਕ ਕਰਕੇ ਅੱਜ ਤਰੱਕੀ ਦੀਆਂ ਬੁਲੰਦੀਆਂ ਛੂਹ ਰਹੇ ਹਾਂ ਉਸ ਬਾਬੇ ਦੀ ਕਿਰਪਾ ਨਾਲ, ਬਾਬਾ ਨਿਧਾਨ ਸਿੰਘ ਜੀ ਦੀ ਕਿਰਪਾ ਦੇ ਨਾਲ। ਹਾਂਜੀ, ਤੇ ਜਦੋਂ ਆਪਾਂ ਵੀ ਸਿੱਟਲ ਪਾਉਂਦੇ ਹਾਂ ਤੇ ਕਈ ਵਾਰ ਅਗਲਾ ਇੱਧਰ ਦੀ ਪਾਉਣ ਪੈ ਜਾਂਦਾ, ਇੱਧਰ ਦੀ ਨਹੀਂ ਪੈਂਦਾ। ਹਮੇਸ਼ਾ ਇਸ ਸਾਈਡ ਤੋਂ ਦੀ ਤੁਸੀਂ ਪਾਓ। ਸਭ ਤੋਂ ਪਹਿਲਾਂ ਇਹਦੇ ਵਿੱਚ ਤੇਲ ਲਾਓ, ਤੁਸੀਂ ਤੇਲ ਲਾਓ ਇਹਦੇ ਵਿੱਚ। ਮੈਂ ਇਹਨੂੰ ਚੰਗੀ ਤਰ੍ਹਾਂ ਤੇਲ ਲਾਵਾਂਗੀ, ਕਿਉਂਕਿ ਇੱਦਾਂ ਕਰਕੇ ਤੇਲ ਤੁਸੀਂ ਲਾਓਗੇ ਨਾ ਤੇ ਇਹਨੂੰ ਇੱਦਾਂ ਇੱਦਾਂ ਘੁਮਾ ਲਿਓ, ਕਿਉਂਕਿ ਸਾਰੇ ਘੁੰਮ ਜਾਂਦਾ ਫਿਰ। ਇੱਦਾਂ ਕਰਕੇ ਸਾਰੇ ਘੁੰਮ ਜਾਂਦਾ ਵਾ। ਤੇ ਇਹ ਸਾਰੇ ਨਟ ਜ਼ਰੂਰ ਟਾਈਟ ਕਰ ਲਿਓ। ਖੁੱਲ੍ਹ ਗਏ ਤਾਂ ਤੁਹਾਡੀ ਸੂਈ ਦਾ ਵੀ ਨੁਕਸਾਨ, ਕਿਉਂਕਿ ਸੂਈ ਵੀ ਅੱਜ ਕੱਲ੍ਹ 10 ਰੁਪਏ ਦੀ ਆਉਂਦੀ ਹੈ। 5-5 ਪੈਸੇ ਬਚਾਉਣਾ ਸਾਡਾ ਕੰਮ ਹੁੰਦਾ ਵਾ। ਚੰਗੀ ਤਰ੍ਹਾਂ ਇਹ ਸਾਰੇ ਨਟ ਕੱਸ ਲਓ। ਲਓ ਜੀ, ਸਾਰੇ ਆਪਾਂ ਨਟ ਚੰਗੀ ਤਰ੍ਹਾਂ ਕੱਸ ਲਏ ਨੇ ਤੇ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਡੱਬੀ। ਇਹਨੂੰ ਕਹਿੰਦੇ ਆ ਸਿੱਟਲ ਜੀ। ਸਿੱਟਲ ਦੇ ਵਿੱਚ ਆਪਾਂ ਪੂਰਾ ਟਾਈਟ ਸਿੱਟਲ ਕਰ ਲਾਂਗੇ। ਦੇਖੋ, ਇਹ ਬਿਲਕੁਲ ਇੱਦਾਂ ਘੁੰਮ ਰਹੀ ਆ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਇਹਦੇ ਵਿੱਚ ਤੇਲ ਪਾ ਲਿਓ। ਥੋੜ੍ਹੀ ਵੀਡੀਓ ਲੰਬੀ ਆ, ਬੁਰਾ ਨਾ ਮੰਨਿਓ। ਇੱਕ ਇੱਕ ਪੁਰਜੇ ਬਾਰੇ ਜਾਣਕਾਰੀ ਦਿੱਤੀ। ਆਪਾਂ ਸ਼ਾਰਟ ਵੀਡੀਓ ਪਾਉਣਾ ਪਸੰਦ ਨਹੀਂ ਕਰਦੇ, ਕਿਉਂਕਿ ਦੇਖੋਗੇ ਤੁਹਾਨੂੰ ਪਤਾ ਵੀ ਲੱਗੇ ਨਾ ਕਿ ਆਪਾਂ ਕਿਸ ਚੀਜ਼ ਦਾ ਕਿੱਦਾਂ ਕੀਤੇ ਨੇ। ਲਓ ਜੀ, ਇਹ ਬਹੁਤ ਸੋਹਣੀ ਘੁੰਮ ਰਹੀ ਹੈ, ਵਿੱਚ ਬੜੀ ਰੈਲੀ ਜੀ ਆ, ਪੰਜਾਬੀ ਭਾਸ਼ਾ ਰੈਲੀ ਜੀ ਆ ਨਾ। ਇਹ ਹੈਗੇ ਨਟ ਉਹਦੇ ਜੋ ਆਪਾਂ ਸਿੱਟਲ ਕਸਾਂਗੇ। ਤੁਸੀਂ ਦੇਖੋ ਮੇਰੇ ਕੋਲ ਕਿੰਨੀ ਪੁਰਾਣੀ ਮਸ਼ੀਨ ਆ ਨਾ, ਆਪਾਂ ਸਾਂਭ ਕੇ ਰੱਖਣ ਦੇ ਨਾਲ ਹੀ ਸਾਰੀ ਆਪਣੀ ਚੀਜ਼ ਬਣਦੀ ਆ। ਆਪਾਂ ਦੋਨੇ ਸਾਈਡਾਂ ਚਾਹੇ ਸਾਈਡ 'ਤੇ ਰੱਖ ਦਿੰਦੇ ਚੀਜ਼ਾਂ। ਹੁਣ ਆਪਾਂ ਆ ਗਏ ਜੀ ਨਟ ਲੈ ਕੇ, ਹੈ ਨਾ। ਹੁਣ ਆਪਾਂ ਕਸਾਂਗੇ ਸਿੱਟਲ। ਬਿਲਕੁਲ ਮੈਂ ਤੁਹਾਨੂੰ ਨੇੜੇ ਕਰਕੇ ਹੀ ਦਿਖਾਵਾਂਗੀ ਕੈਮਰਾ ਕਿ ਤੁਹਾਨੂੰ ਪਤਾ ਲੱਗ ਜਾਏ। ਬਾਕੀ ਜੋ ਇਹ ਚੀਜ਼ਾਂ ਨੇ, ਇਹਨਾਂ ਸਾਫ਼ ਜਾਂ ਇਹਨਾਂ ਚੀਜ਼ਾਂ ਦੇ ਬਾਰੇ ਮੈਂ ਜਾਣਕਾਰੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇਹਦੇ ਨਾਲ। ਇਹ ਚੀਜ਼ਾਂ ਖੋਲ੍ਹਣੀਆਂ ਕਿੱਦਾਂ, ਇਹ ਨਟ ਕਿੱਦਾਂ ਖੋਲ੍ਹਣੇ ਆਪਾਂ ਸਾਰੇ, ਇਹਨਾਂ ਬਾਰੇ ਜਾਣਕਾਰੀ ਮੈਂ ਫਿਰ ਕਿਸੇ ਦਿਨ ਵੀਡੀਓ ਬਣਾ ਕੇ ਸਾਰੀ ਪਾਵਾਂਗੀ। ਮੈਂ ਇਸ ਤਰੀਕੇ ਨਾਲ ਹੀ ਕੱਸ ਦਿਆਂਗੀ ਇਹ ਚੀਜ਼ਾਂ ਸਾਰੀਆਂ। ਇਹ ਚੀਜ਼ਾਂ ਕਿਸ ਲਈ ਹੈ? ਇਹ ਆਪਾਂ ਜਦੋਂ ਪੀਕੋ ਕਰਨੀ ਹੈ ਨਾ, ਇਹ ਨਟ ਮੈਂ ਤੁਹਾਨੂੰ ਦਿਖਾਵਾਂ, ਤੁਹਾਨੂੰ ਦਿਸ ਨਹੀਂ ਰਿਹਾ ਮੈਨੂੰ ਲੱਗ ਰਿਹਾ। ਜੋ ਇਹ ਵਾਲਾ ਨਟ ਆ, ਇਹ ਆਪਣੇ ਸਿਰਫ ਪੀਕੋ ਵੇਲੇ ਕੰਮ ਆਉਂਦਾ। ਇਹਨੂੰ ਲੂਜ਼ ਕਰੋ ਤਾਂ ਜੋ ਉਹਦੀ ਉੱਪਰਲੀ ਦੰਦਰਾਲਾ ਨੀਚੇ ਹੋ ਜਾਂਦੀ ਹੈ, ਤਾਂ ਆਪਾਂ ਨੂੰ ਪੀਕੋ ਕਰਨੀ ਬੜੀ ਆਸਾਨ ਹੁੰਦੀ ਹੈ। ਨਹੀਂ ਤਾਂ ਉੱਪਰ ਕਰੋ, ਇਹਨੂੰ ਟਾਈਟ ਕਰ ਦਿਓ ਤਾਂ ਦੰਦਰਾਲ ਉੱਚੀ ਹੋ ਜਾਂਦੀ ਹੈ ਤੇ ਆਪਾਂ ਆਪਦੇ ਕੱਪੜੇ ਸਿਲਾਈ ਕਰ ਸਕਦੇ ਹਾਂ। ਹੁਣ ਆਪਾਂ ਕੱਸਦੇ ਹਾਂ ਜੀ ਸਿੱਟਲ।
ਆਪਾਂ ਸਿੱਟਲ ਚੜਾਉਣਾ, ਜਿਹੜੀ ਇਹ ਚੀਜ਼ ਅੰਦਰ ਹੁੰਦੀ ਹੈ, ਇਹਨੂੰ ਇੱਕ ਸਾਈਡ ਤੇ ਇਦਾਂ ਵੀ ਕਰ ਲਓ। ਜੇ ਇਦਾਂ ਕਰੋਗੇ ਤਾਂ ਇਹਨੂੰ ਦੂਸਰੇ ਪਾਸੇ ਘੁਮਾ ਕੇ ਕਰ ਲੈਣਾ, ਤੇ ਜੇ ਉਧਰ ਕਰਦੇ ਆ ਤਾਂ ਇਹਨੂੰ ਇਸ ਤਰ੍ਹਾਂ ਘੁਮਾ ਲਓ। ਦੇਖੋ ਘੁੰਮ ਗਿਆ, ਤੇ ਇਹ ਚੀਜ਼ ਨੂੰ ਇਸ ਹਿਸਾਬ ਦੇ ਨਾਲ ਸੈੱਟ ਕਰ ਲਓ। ਇਹ ਚੀਜ਼ ਬਾਹਰ ਆਏਗੀ ਆਪਣੀ ਜੀ, ਜੋ ਨਟ ਵਾਲਾ ਪਾਸਾ ਇਹ ਅੰਦਰਲੀ ਸਾਈਡ ਜਾਏਗਾ। ਜਦੋਂ ਇੱਥੇ ਰੱਖੋਗੇ ਇਹਨੂੰ ਤਾਂ ਇਹ ਆਪਣੇ ਆਪ ਘੁੰਮ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹਦੇ ਵਿੱਚ ਸੈੱਟ ਬੈਠ ਰਿਹਾ ਕਿ ਨਹੀਂ ਬੈਠ ਰਿਹਾ। ਕਈ ਵਾਰ ਨਹੀਂ ਬੈਠਦਾ ਸੈੱਟ, ਉਧਰੋਂ ਆਪਣਾ ਅੱਗਾ ਪਿੱਛੇ ਹੋ ਜਾਂਦਾ ਹੁੰਦਾ ਵਾ। ਦੇਖੋ ਜੀ, ਆਪਣਾ ਸਿੱਟਲ ਬਿਲਕੁਲ ਸੈੱਟ ਬੈਠ ਗਿਆ ਤੇ ਆਪਾਂ ਇਹਨੂੰ ਟਾਈਟ ਕਰ ਦਿਆਂਗੇ। ਟਾਈਟ ਤੁਸੀਂ ਪਹਿਲਾਂ ਸਿੱਟਲ ਚੰਗੀ ਤਰ੍ਹਾਂ ਜਦੋਂ ਵਿੱਚ ਫਿੱਟ ਕਰਦੇ ਆ ਤਾਂ ਉਦੋਂ ਦੋਨੇ ਪਾਸੇ ਦੇ ਨਟ ਲਾ ਲਓ। ਇਹ ਟਾਈਟ ਕਰਨੇ, ਹਾਫ ਉਹ ਕਰਨਾ, ਹਾਫ ਉਹ ਕਰਨਾ, ਇਸ ਤਰ੍ਹਾਂ ਕਰਕੇ ਕਰੋਗੇ। ਜੇ ਇੱਕ ਪਾਸਾ ਟਾਈਟ ਕਰੋਗੇ ਜ਼ਿਆਦਾ ਤੇ ਦੂਸਰਾ ਲੂਜ਼ ਰੱਖ ਲਓਗੇ, ਫਿਰ ਇਹ ਆਪਣਾ ਸਿੱਟਲ ਸੈੱਟ ਨਹੀਂ ਬੈਠਦਾ ਵਾ। ਇਹ ਜ਼ਰੂਰ ਧਿਆਨ ਰੱਖਿਓ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੱਧ ਤੋਂ ਵੱਧ ਸਹਿਯੋਗ ਕਰੋ, ਵੱਧ ਤੋਂ ਵੱਧ ਮੇਰੇ ਵੀਡੀਓ ਵਾਚ ਕਰਿਆ ਕਰੋ। ਬਹੁਤ ਧੰਨਵਾਦ, ਮਿਹਰਬਾਨੀ। ਤੇ ਅਗਲੇ ਫਿਰ ਵੀਡੀਓ 'ਚ ਮਿਲਦੇ, ਤੁਹਾਨੂੰ ਦੱਸਾਂਗੇ ਹੋਰ ਮਸ਼ੀਨ ਬਾਰੇ ਨਏ ਨਏ ਟਿਪਸ, ਨਏ ਨਏ &Vlog ਬਣਾ ਕੇ ਪਾਵਾਂਗੇ ਤੁਹਾਡੇ ਸਹਿਯੋਗ ਦੇ ਨਾਲ ਜੀ। ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਸਿੱਟਲ ਆਪਣਾ ਟਾਈਟ ਹੋ ਗਿਆ ਜੀ। ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੋ, ਆਪਣੀ ਮਸ਼ੀਨ ਬਹੁਤ ਲੰਬਾ ਸਮਾਂ ਚੱਲਦੀ ਹੈ। ਮੈਂ ਤੁਹਾਨੂੰ ਦਿਖਾ ਦੇਵਾਂ ਕਿ ਮੇਰੀ ਮਸ਼ੀਨ ਕਿਸ ਤਰੀਕੇ ਦੀ ਪਈ ਆ। 32-33 ਸਾਲ ਪੁਰਾਣੀ ਮਸ਼ੀਨ ਤਕਰੀਬਨ, ਮੇਰੇ ਖਿਆਲ ਦੇ ਵਿੱਚ ਇਹ ਮਸ਼ੀਨ ਮੇਰੇ ਕੋਲ 94 ਦੀ ਹੈ। ਮੈਂ ਹਿਸਾਰ ਤੋਂ ਲਈ ਸੀ, ਇਹ ਉਸ ਟਾਈਮ ਦੀ ਮਸ਼ੀਨ ਹੈ, ਤੋ ਕਾਫੀ ਸਾਲ ਬੀਤ ਗਏ। ਤੇਲ ਦੇਣ ਵੇਲੇ ਵੀ ਧਿਆਨ ਰੱਖਿਆ ਕਰੋ, ਇਹਨਾਂ ਚੀਜ਼ਾਂ ਦੇ ਵਿੱਚ ਤੇਲ ਦੇਣਾ ਹੁੰਦਾ। ਤੁਸੀਂ ਸਿਆਣੀਆਂ ਮੇਰੀਆਂ ਭੈਣਾਂ ਇਹ ਵਾਲੀਆਂ, ਪਰ ਹੋਰ ਤੁਹਾਨੂੰ ਦੱਸਾਂਗੀ ਫਿਰ ਮੈਂ ਕਿ ਕੀ ਕੀ ਆਪਾਂ ਇਹਦੇ ਬਾਰੇ ਜਾਣਕਾਰੀ ਹੋਰ ਦੇਵਾਂਗੇ। ਜਿਉਂਦੇ ਵਸਦੇ ਰਹੋ।